ਕੁੜੀ ਆਪਣੇ ਫੋਨ ਤੋਂ WhatsApp ਗਰੁੱਪਾਂ ਦੇ ਵਿੱਚ ਅਸ਼ਲੀਲ ਵੀਡੀਓ ਪਾ ਰਹੀ ਸੀ, ਜਿਸ ਵਿੱਚ ਕੁੜੀ ਦਾ ਚਿਹਰਾ ਤਾਂ ਸਾਫ਼ ਦਿਖਾਈ ਦੇ ਰਿਹਾ ਸੀ, ਪਰ ਜੋ ਉਸ ਨਾਲ ਮੁੰਡਾ ਸੀ ਉਸ ਦੇ ਚਿਹਰੇ ਉੱਤੇ ਇਮੋਜੀ ਲੱਗਿਆ ਹੋਇਆ ਸੀ, ਯਾਨੀ ਉਸ ਦੀ ਪਹਿਚਾਣ ਨਹੀਂ ਆ ਰਹੀ ਸੀ ਕਿ ਉਹ ਕੌਣ ਹੈ। ਐਦਾਂ ਹੀ ਉਹ ਗਰੁੱਪਾਂ ਦੇ ਵਿੱਚ ਜਦੋਂ ਅਸ਼ਲੀਲ ਵੀਡੀਓ ਸਿੱਟਦੀ ਹੈ ਤਾਂ ਜੋ ਗਰੁੱਪਾਂ ਦੇ ਵਿੱਚ ਲੋਕ ਜੁੜੇ ਹੁੰਦੇ ਆ ਉਹ ਸੋਚ ਰਹੇ ਸੀ ਕਿ ਇਸ ਲੜਕੀ ਦਾ ਕੀ ਦਿਮਾਗ ਖਰਾਬ ਹੋ ਗਿਆ, ਇਹ ਕਿੱਦਾਂ ਦੀਆਂ ਵੀਡੀਓ ਗਰੁੱਪਾਂ ਦੇ ਵਿੱਚ ਪਾ ਰਹੀ ਹੈ। ਉਸ ਤੋਂ ਬਾਅਦ ਕੁੜੀ ਨੂੰ ਫੋਨ ਕੀਤਾ ਜਾਂਦਾ, ਪਰ ਕੁੜੀ ਦਾ ਫੋਨ ਤਾਂ ਬੰਦ ਆ ਰਿਹਾ ਸੀ। ਤੇ ਫਿਰ ਥੋੜੇ ਸਮੇਂ ਬਾਅਦ ਜੋ ਵੀਡੀਓ ਹੁੰਦੀਆਂ ਉਹ ਇਸ ਕੁੜੀ ਦੇ WhatsApp status ਤੇ ਲਾਈਆਂ ਹੁੰਦੀਆਂ ਨੇ। ਸਭ ਹੈਰਾਨ ਸੀ। ਹੁਣ ਇਸ ਕੁੜੀ ਦੇ ਪਿਤਾ ਦਾ ਨੰਬਰ ਲੈਤਾ ਜਾਂਦਾ ਹੈ, ਉਸ ਨੂੰ ਫੋਨ ਕੀਤਾ ਜਾਂਦਾ ਹੈ ਕਿ ਤੁਹਾਡੀ ਬੇਟੀ ਇਹ ਕੀ ਕਰ ਰਹੀ ਹੈ। ਤਾਂ ਜੋ ਪਿਤਾ ਹੁੰਦਾ ਹੈ ਉਹ ਕਹਿੰਦਾ ਹੈ ਕਿ ਸਾਡੀ ਬੇਟੀ ਤਾਂ ਘਰ ਹੀ ਨਹੀਂ, ਪਤਾ ਨਹੀਂ ਉਹ ਕਿੱਥੇ ਚਲੀ ਗਈ, ਅਸੀਂ ਤਾਂ ਆਪ ਉਸ ਦੀ ਤਲਾਸ਼ ਕਰ ਰਹੇ ਹਾਂ। ਹੁਣ ਕੁੜੀ ਦੀ ਤਲਾਸ਼ ਕੀਤੀ ਜਾਂਦੀ ਹੈ ਤੇ ਜਿਸ ਹਾਲਤ ਦੇ ਵਿੱਚ ਕੁੜੀ ਮਿਲਦੀ ਹੈ ਉਹ ਹਾਲਤ ਦੇਖ ਕੇ ਤਾਂ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਗਿਆ, ਐਦਾਂ ਕਿਸੇ ਨੇ ਕਿਵੇਂ ਕਰ ਦਿੱਤਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦਾ ਇੰਦੌਰ, ਇਸ ਦੇ ਅਧੀਨ ਪੈਂਦਾ ਥਾਣਾ ਦਵਾਰਕਾਪੁਰੀ ਤੇ ਇਸ ਦੀ ਇੱਕ ਗਲੀ ਅੰਕਲ ਵਾਲੀ ਗਲੀ। ਗੱਲ ਹੈ ਬਾਰਾਂ ਫਰਵਰੀ ਦੋ ਹਜ਼ਾਰ ਛੱਬੀ ਦੀ, ਸ਼ਾਮ ਦਾ ਸਮਾਂ ਹੁੰਦਾ ਹੈ। ਇੱਥੋਂ ਆਸੇ-ਪਾਸਿਓਂ ਬਦਬੂ ਆ ਰਹੀ ਸੀ। ਲੋਕ ਇੱਕ ਦੂਜੇ ਨਾਲ ਗੱਲਾਂ ਤਾਂ ਕਰ ਰਹੇ ਸੀ ਕਿ ਕਿੰਨੀ ਗੰਦੀ ਸਮੈਲ ਆ ਰਹੀ ਹੈ, ਪਰ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਇਹ ਸਮੈਲ ਕਿੱਥੋਂ ਆ ਰਹੀ ਹੈ। ਕਈ ਲੋਕਾਂ ਨੂੰ ਲੱਗਿਆ ਕਿ ਸ਼ਾਇਦ ਕੋਈ ਚੂਹਾ ਵਗੈਰਾ ਮਰਿਆ ਹੋਵੇ, ਇਸ ਕਰਕੇ ਸਮੈਲ ਆ ਰਹੀ ਹੈ। ਲੋਕ ਆਪਣੇ ਘਰਾਂ ਦੇ ਵਿੱਚ ਪੈ ਜਾਂਦੇ ਨੇ ਤੇ ਤੇਰਾਂ ਫਰਵਰੀ ਦੋ ਹਜ਼ਾਰ ਛੱਬੀ ਦੀ ਸਵੇਰ ਹੁੰਦੀ ਹੈ ਤਾਂ ਇਹ ਬਦਬੂ ਹੋਰ ਵੱਧ ਗਈ ਸੀ। ਹੁਣ ਲੋਕ ਆਪਸ ਵਿੱਚ ਗੱਲਾਂ ਕਰਦੇ ਆ ਕਿ ਆਖਰ ਇਹ ਬਦਬੂ ਆ ਕਿੱਥੋਂ ਰਹੀ ਹੈ। ਤਾਂ ਫਿਰ ਉਹ ਉੱਥੇ ਹੀ ਇੱਕ ਕਮਰਾ ਹੁੰਦਾ, ਕਮਰੇ ਦੇ ਕੋਲ ਜਾਂਦੇ ਆ ਤਾਂ ਲੋਕਾਂ ਨੂੰ ਲੱਗਦਾ ਕਿ ਇਸ ਕਮਰੇ ਦੇ ਵਿੱਚੋਂ ਬਦਬੂ ਆ ਰਹੀ ਹੈ, ਪਰ ਉਸ ਕਮਰੇ ਨੂੰ ਤਾਂ ਬਾਹਰੋਂ ਜਿੰਦਾ ਲੱਗਿਆ ਹੋਇਆ ਸੀ। ਹੁਣ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਵੀ ਦੇਖਦੀ ਹੈ ਕਿ ਇਸ ਕਮਰੇ ਦੇ ਵਿੱਚੋਂ ਹੀ ਬਦਬੂ ਆ ਰਹੀ ਹੈ, ਪਰ ਇਹ ਕਮਰਾ ਕਿਸ ਦਾ ਸੀ, ਕੌਣ ਇੱਥੇ ਰਹਿੰਦਾ ਸੀ? ਤਾਂ ਪਤਾ ਲੱਗਦਾ ਕਿ ਇੱਕ ਪਿਊਸ਼ ਨਾਂ ਦਾ ਬੰਦਾ, ਮੁੰਡਾ ਜੋ ਕਿ ਮੰਦਸੌਰ ਕਾਲਾ ਖੇਤ ਇਲਾਕੇ ਦਾ ਰਹਿਣ ਵਾਲਾ ਸੀ, ਉਹ ਇੱਥੇ ਰਹਿ ਰਿਹਾ ਸੀ ਕਿਰਾਏ ਦੇ ਉੱਤੇ।
ਤਾਂ ਹੁਣ ਇਸ ਮਕਾਨ ਦੇ ਮਾਲਕ ਨੂੰ ਬੁਲਾਇਆ ਜਾਂਦਾ ਹੈ, ਉਹ ਵੀ ਆਉਂਦਾ ਹੈ ਤੇ ਉਹ ਵੀ ਕਹਿੰਦਾ ਕਿ ਹਾਂ, ਇੱਕ ਮੁੰਡਾ ਰਹਿੰਦਾ ਜਿਸ ਦਾ ਨਾਮ ਪਿਊਸ਼ ਹੁੰਦਾ, ਉਹ ਇੱਥੇ ਰਹਿ ਰਿਹਾ ਸੀ, ਜੋ ਕਿ ਐਮ ਬੀ ਏ ਦੇ ਸੈਕੰਡ ਈਅਰ ਦਾ ਸਟੂਡੈਂਟ ਸੀ, ਪਰ ਉਹ ਤਾਂ ਇੱਥੇ ਹੈ ਨਹੀਂ ਸੀ। ਹੁਣ ਜਿੰਦਾ ਤੋੜਿਆ ਜਾਂਦਾ, ਉਸ ਤੋਂ ਬਾਅਦ ਦਰਵਾਜ਼ਾ ਖੋਲ੍ਹ ਕੇ ਜਦੋਂ ਅੰਦਰ ਦਾਖਲ ਹੋਇਆ ਜਾਂਦਾ ਹੈ ਤਾਂ ਜੋ ਮੰਜ਼ਰ ਪੁਲਿਸ ਨੇ ਦੇਖਿਆ, ਲੋਕਾਂ ਨੇ ਦੇਖਿਆ, ਉਹ ਦੇਖ ਕੇ ਤਾਂ ਸਭ ਦੇ ਹੋਸ਼ ਉੱਡ ਗਏ। ਇੱਥੇ ਬੈੱਡ ਦੇ ਉੱਤੇ ਇੱਕ ਕੁੜੀ ਦੀ ਲਾਸ਼ ਪਈ ਸੀ। ਲਾਸ਼ ਫੁੱਲੀ ਹੋਈ ਸੀ ਤੇ ਬਿਲਕੁਲ ਨਗਨ ਹਾਲਤ ਦੇ ਵਿੱਚ ਸੀ। ਕੁੜੀ ਬੈੱਡ ਉੱਤੇ ਪਈ ਸੀ ਤੇ ਹੁਣ ਸਭ ਇਹ ਸੋਚਦੇ ਸੀ ਕਿ ਆਖਰ ਇਹ ਕੁੜੀ ਕੌਣ ਹੈ ਤੇ ਪਿਊਸ਼ ਕਿੱਥੇ ਹੈ। ਪਿਊਸ਼ ਦੇ ਪਿਤਾ ਜੋ ਕਿ ਕਰਿਆਨੇ ਦੀ ਦੁਕਾਨ ਕਰਦੇ ਸੀ, ਉਹਨਾਂ ਨੂੰ ਬੁਲਾਇਆ ਜਾਂਦਾ ਤੇ ਉਹ ਵੀ ਇੱਥੇ ਆਉਂਦੇ ਨੇ। ਆਉਣ ਤੋਂ ਬਾਅਦ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਆਖਰ ਪਿਊਸ਼ ਕਿੱਥੇ ਆ, ਤਾਂ ਉਹਨਾਂ ਨੇ ਕਿਹਾ ਕਿ ਪਿਊਸ਼ ਤਾਂ ਘਰ ਨਹੀਂ ਆਇਆ, ਉਸ ਦਾ ਪਤਾ ਨਹੀਂ ਕਿੱਥੇ ਹੈ। ਪਿਊਸ਼ ਦਾ ਫੋਨ ਵੀ ਬੰਦ ਆ ਰਿਹਾ ਸੀ ਤੇ ਹੁਣ ਸਭ ਇਹ ਸੋਚਦੇ ਸੀ ਕਿ ਇਹ ਜੋ ਕੁੜੀ ਦੀ ਲਾਸ਼ ਹੈ ਇਹ ਆਖਰ ਕਿਸ ਦੀ ਹੈ। ਤਾਂ ਫਿਰ ਆਸੇ-ਪਾਸਿਓਂ ਦੋਸਤ ਮਿੱਤਰਾਂ ਤੋਂ ਪਤਾ ਲੱਗਦਾ ਹੈ ਕਿ ਪੰਡੋਰੀ ਥਾਣੇ ਦੇ ਅਧੀਨ ਪੈਂਦੇ ਇੱਕ ਬੰਦਾ ਰਹਿੰਦਾ, ਉਸ ਦੀ ਕੁੜੀ ਦੀ ਹੋ ਸਕਦੀ ਹੈ, ਕਿਉਂਕਿ ਉਸ ਦਾ ਇਸ ਕੋਲ ਆਉਣਾ ਜਾਣਾ ਸੀ। ਹੁਣ ਉਸ ਬੰਦੇ ਨੂੰ ਬੁਲਾਇਆ ਜਾਂਦਾ ਹੈ, ਬੰਦੇ ਨੂੰ ਬੁਲਾ ਕੇ ਕੁੜੀ ਦੀ ਸ਼ਨਾਖਤ ਕਰਵਾਈ ਜਾਂਦੀ ਹੈ, ਉਸ ਦੀ ਲਾਸ਼ ਦੀ। ਤਾਂ ਜੋ ਬੰਦਾ ਹੁੰਦਾ ਹੈ ਉਹ ਲਾਸ਼ ਤੋਂ ਤਾਂ ਉਹ ਕੁੜੀ ਨੂੰ ਤਾਂ ਨਹੀਂ ਪਹਿਚਾਨ ਸਕਿਆ ਕਿਉਂਕਿ ਲਾਸ਼ ਫੁੱਲ ਚੁੱਕੀ ਸੀ, ਪਰ ਕੁੜੀ ਦੀਆਂ ਪਾਈਆਂ ਜਰਾਬਾਂ ਤੋਂ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਤਾਂ ਮੇਰੀ ਕੁੜੀ ਹੈ। ਉਹ ਕਹਿੰਦਾ ਕਿ ਹਾਂ, ਇਹ ਮੇਰੀ ਬੇਟੀ ਹੈ। ਤਾਂ ਹੁਣ ਪੁਲਿਸ ਇਸ ਮਾਮਲੇ ਦੀ ਤਫਤੀਸ਼ ਕਰਦੀ ਹੈ ਕਿ ਆਖਰ ਇਹ ਸਾਰਾ ਕੀ ਮਾਮਲਾ ਗਾ। ਤਾਂ ਜੋ ਕੁੜੀ ਦਾ ਪਿਤਾ ਹੁੰਦਾ ਹੈ ਉਹ ਦੱਸਦਾ ਹੈ ਕਿ ਮੇਰੀ ਬੇਟੀ ਮੈਨੂੰ ਦਸ ਫਰਵਰੀ ਦੋ ਹਜ਼ਾਰ ਛੱਬੀ ਨੂੰ ਕਹਿੰਦੀ ਕਿ ਮੈਂ ਆਧਾਰ ਕਾਰਡ ਠੀਕ ਕਰਵਾਉਣਾ, ਤਾਂ ਮੈਂ ਇਸ ਨੂੰ ਉਸ ਜਗ੍ਹਾ ਤੇ ਛੱਡਿਆ ਹੈ ਜਿੱਥੇ ਇਸ ਨੇ ਕਿਹਾ ਸੀ ਕਿ ਇੱਥੋਂ ਮੈਂ ਆਧਾਰ ਕਾਰਡ ਠੀਕ ਕਰਵਾਉਣਾ, ਤੇ ਪਿਤਾ ਉੱਥੋਂ ਚਲੇ ਜਾਂਦੇ ਨੇ। ਉਸ ਤੋਂ ਬਾਅਦ ਜੋ ਕੁੜੀ ਹੁੰਦੀ ਹੈ ਉਹ ਕੁੜੀ ਆਪਣੀ ਛੋਟੀ ਭੈਣ ਨੂੰ ਮੈਸੇਜ ਕਰ ਦਿੰਦੀ ਹੈ ਕਿ ਮੇਰੇ ਦੋਸਤ ਦਾ ਜਨਮ ਦਿਨ ਆ, ਮੈਂ ਉੱਥੇ ਜਾ ਰਹੀ ਹਾਂ, ਮੈਂ ਤਕਰੀਬਨ ਗਿਆਰਾਂ ਵਜੇ ਵਾਪਸ ਆ ਜਾਵਾਂਗੀ, ਤੁਸੀਂ ਫਿਕਰ ਨਾ ਕਰਿਓ। ਕੁੜੀ ਨੇ, ਉਸ ਦੀ ਛੋਟੀ ਭੈਣ ਨੇ ਵੀ ਕਿਹਾ ਕਿ ਤੂੰ ਪਾਪਾ ਨੂੰ ਇਹ ਗੱਲ ਦੱਸ, ਤੂੰ ਪਾਪਾ ਨੂੰ ਮੈਸੇਜ ਕਰ। ਤਾਂ ਕੁੜੀ ਨੇ ਕਿਹਾ ਕਿ ਤੂੰ ਹੀ ਦੱਸ ਦੇਵੀਂ ਤੇ ਫਿਕਰ ਨਾ ਕਰਿਓ। ਹੁਣ ਅੱਠ ਵੱਜ ਜਾਂਦੇ ਨੇ, ਕੁੜੀ ਵਾਪਸ ਨਹੀਂ ਆਉਂਦੀ। ਨੌ ਵਜੇ ਫੇਰ ਕੁੜੀ ਦੇ ਫੋਨ ਤੋਂ ਮੈਸੇਜ ਆਉਂਦਾ ਆਪਣੀ ਛੋਟੀ ਭੈਣ ਨੂੰ ਕਿ ਮੈਂ ਹੁਣ ਨਹੀਂ ਆਵਾਂਗੀ, ਮੈਂ ਬਹੁਤ ਦੂਰ ਚਲੀ ਗਈ। ਹੁਣ ਜਦੋਂ ਇਹ ਮੈਸੇਜ ਕੁੜੀ ਨੂੰ ਆਉਂਦਾ ਹੈ ਤਾਂ ਉਹ ਆਪਣੇ ਪਾਪਾ ਨੂੰ ਦੱਸਦੀ ਹੈ ਕਿ ਪਾਪਾ, ਵੱਡੀ ਭੈਣ ਦਾ ਮੈਸੇਜ ਇਹ ਆਇਆ। ਹੁਣ ਜੋ ਉਸ ਦਾ ਪਿਤਾ ਹੁੰਦਾ ਹੈ, ਉਹ ਇਸ ਜਗ੍ਹਾ ਤੇ ਆਉਂਦਾ ਹੈ, ਇਸ ਮਕਾਨ ਦੇ ਵਿੱਚ ਆਉਂਦਾ, ਇਸ ਕਮਰੇ ਤੇ ਆਉਂਦਾ, ਕਿ ਕਿਉਂਕਿ ਇਹਨਾਂ ਨੂੰ ਲੱਗਦਾ ਸੀ ਕਿ ਉਹ ਪਿਊਸ਼ ਕੋਲ ਹੀ ਆਈ ਹੋਵੇਗੀ, ਪਰ ਇਸ ਕਮਰੇ ਨੂੰ ਤਾਂ ਬਾਹਰੋਂ ਜਿੰਦਾ ਲੱਗਿਆ ਹੁੰਦਾ ਹੈ। ਤੇ ਉਸ ਤੋਂ ਬਾਅਦ ਫਿਰ ਉਸ ਦੇ ਪਿਤਾ ਨੂੰ ਕਾਲਜ ਵਾਲਿਆਂ ਵੱਲੋਂ ਫੋਨ ਆਉਂਦਾ ਕਿ ਤੁਹਾਡੀ ਬੇਟੀ ਕਿੱਥੇ ਹੈ, ਤੁਹਾਡੀ ਬੇਟੀ WhatsApp ਗਰੁੱਪਾਂ ਦੇ ਵਿੱਚ ਅਸ਼ਲੀਲ ਵੀਡੀਓ ਪਾ ਰਹੀ ਹੈ, ਤੇ ਜਦੋਂ ਅਸੀਂ ਉਸ ਨੂੰ ਫੋਨ ਕਰਦੇ ਹਾਂ ਉਸ ਦਾ ਫੋਨ ਬੰਦ ਆ ਰਿਹਾ। ਤਾਂ ਹੁਣ ਪਿਤਾ ਨੂੰ ਵੀ ਪਤਾ ਲੱਗ ਗਿਆ ਸੀ ਕਿ ਉਸ ਦਾ ਫੋਨ ਬੰਦ ਆ ਰਿਹਾ। ਦੂਸਰੇ ਦਿਨ ਫੇਰ ਪਿਤਾ ਉਸ ਦੀ ਤਲਾਸ਼ ਤਾਂ ਕਰਦਾ, ਪਰ ਉਸ ਤੋਂ ਬਾਅਦ ਫੇਰ ਕਾਲਜ ਵਾਲੇ ਉਸ ਨੂੰ ਬੁਲਾਉਂਦੇ ਨੇ ਤੇ ਕਹਿੰਦੇ ਨੇ ਕਿ ਉਸ ਦੇ WhatsApp status ਦੇ ਉੱਤੇ ਵੀ ਅਸ਼ਲੀਲ ਵੀਡੀਓ ਲੱਗੀਆਂ ਹੋਈਆਂ, ਰਿਸ਼ਤੇਦਾਰ ਵੀ ਦੇਖਦੇ ਨੇ, ਸਾਰੇ ਦੇਖਦੇ ਨੇ। ਹੁਣ ਵੱਡੀ ਗੱਲ ਇਹ ਸੀ ਕਿ ਆਖਰ ਇਹ ਕੁੜੀ ਕਿੱਥੇ ਹੈ ਤੇ ਜੋ ਪਿਊਸ਼ ਹੈ ਉਹ ਕਿੱਥੇ ਹੈ। ਤਾਂ ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਥਾਣੇ ਦੇ ਵਿੱਚ ਰਿਪੋਰਟ ਲਿਖਾਈ ਜਾਂਦੀ ਹੈ ਤੇ ਆਖਰ ਤੇਰਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਜਦੋਂ ਇਸ ਕਮਰੇ ਦੇ ਵਿੱਚੋਂ ਮੁਸ਼ਕ ਆਉਣ ਲੱਗਦਾ ਹੈ, ਬਦਬੂ ਆਉਣ ਲੱਗਦੀ ਹੈ, ਤਾਂ ਪਤਾ ਲੱਗਦਾ ਹੈ ਕਿ ਜੋ ਉਹ ਕੁੜੀ ਹੈ ਉਹ ਕੁੜੀ ਕਿਤੇ ਨਹੀਂ ਗਈ, ਸਗੋਂ ਉਸ ਦੀ ਤਾਂ ਹੱਤਿਆ ਕਰ ਦਿੱਤੀ ਗਈ ਹੈ, ਉਸ ਦਾ ਜੋ ਉਸ ਦੀ ਲਾਸ਼ ਹੈ ਉਹ ਇਸ ਕਮਰੇ ਦੇ ਵਿੱਚ ਪਈ ਹੈ। ਗਿਆਰਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਪਿਤਾ ਵੱਲੋਂ ਜੋ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਸੀ ਆਪਣੀ ਧੀ ਦੀ, ਪਰ ਤੇਰਾਂ ਫਰਵਰੀ ਨੂੰ ਇਹ ਲਾਸ਼ ਮਿਲਦੀ ਹੈ। ਹੁਣ ਸਭ ਦੇ ਅੱਗੇ ਇਹ ਸਵਾਲ ਸੀ, ਪੁਲਿਸ ਦੇ ਅੱਗੇ ਇਹ ਸਵਾਲ ਸੀ ਕਿ ਆਖਰ ਪਿਊਸ਼ ਕਿੱਥੇ ਹੈ। ਪਿਊਸ਼ ਦਾ ਫੋਨ ਬੰਦ ਆ ਰਿਹਾ ਸੀ, ਪਰ ਜੋ ਕੁੜੀ ਵਾਲਾ ਫੋਨ ਸੀ ਉਹ ਕਦੇ ਔਨ ਹੋ ਜਾਂਦਾ ਸੀ ਤੇ ਕਦੇ ਆਫ ਹੋ ਜਾਂਦਾ ਸੀ। ਪੁਲਿਸ ਇਸ ਉੱਪਰ ਆਪਣੀ ਨਿਗਾਹ ਰੱਖ ਰਹੀ ਸੀ ਕਿ ਆਖਰ ਇਸ ਦੀ ਸਹੀ ਲੋਕੇਸ਼ਨ ਮਿਲ ਜਾਵੇ ਤਾਂ ਜੋ ਪਿਊਸ਼ ਹੈ ਉਸ ਕੋਲ ਹੀ ਇਹ ਫੋਨ ਹੋਵੇਗਾ ਤੇ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਹੁਣ ਜੋ ਇਹ ਫੋਨ ਸੀ ਕੁੜੀ ਦਾ, ਇਹ ਔਨ ਹੁੰਦਾ, ਇਸ ਫੋਨ ਦੀ ਲੋਕੇਸ਼ਨ ਬੰਬਈ ਦੇ ਅੰਧੇਰੀ ਬ੍ਰਿਜ ਦੀ ਆਉਂਦੀ ਹੈ, ਤਾਂ ਉੱਥੇ ਪੁਲਿਸ ਜਾਂਦੀ ਹੈ, ਜਾ ਕੇ ਪਿਊਸ਼ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਹੁਣ ਪੁੱਛਗਿੱਛ ਕਰਦੀ ਹੈ। ਇਹ ਨਸ਼ੈੜੀ ਤਰ੍ਹਾਂ ਦਾ ਬੰਦਾ ਸੀ, ਇਸ ਨੂੰ ਚੰਗੀ ਤਰ੍ਹਾਂ ਸੁਰਤ ਵੀ ਨਹੀਂ ਸੀ, ਸ਼ਰਾਬ ਦਾ ਆਦੀ ਲੱਗ ਰਿਹਾ ਸੀ। ਹੁਣ ਜੋ ਪਿਊਸ਼ ਹੈ ਉਹ ਦੱਸਦਾ ਕਿ ਮੇਰੀ ਅਤੇ ਇਸ ਕੁੜੀ ਦੀ ਦੋਸਤੀ ਹੁੰਦੀ ਆ ਤਕਰੀਬਨ ਅੱਠ ਸਤੰਬਰ ਦੋ ਹਜ਼ਾਰ ਚੌਵੀ ਨੂੰ। ਇੱਕ ਦੂਜੇ ਨੂੰ ਮਿਲਦੇ ਨੇ, ਮਿਲਣ ਤੋਂ ਬਾਅਦ ਇਹਨਾਂ ਦੀ ਦੋਸਤੀ ਹੁੰਦੀ ਆ, ਦੋਸਤੀ ਤੋਂ ਬਾਅਦ ਪਿਆਰ ਹੋ ਜਾਂਦਾ। ਤਿੰਨ ਵਾਰ ਪਿਊਸ਼ ਕਮਰੇ ਬਦਲਦਾ ਤੇ ਇਹ ਕੁੜੀ ਉਸ ਕੋਲ ਕਮਰਿਆਂ ਦੇ ਵਿੱਚ ਵੀ ਆਉਂਦੀ ਹੈ। ਪਰ ਇੱਕ ਦਿਨ ਜਦੋਂ ਪਿਊਸ਼ ਇਸ ਦੇ ਮੋਬਾਈਲ ਦੇ ਉੱਤੇ ਇਸ ਦੀ ਇੰਸਟਾਗ੍ਰਾਮ ਆਈਡੀ ਦੇਖ ਰਿਹਾ ਸੀ ਤਾਂ ਉਸ ਨੇ ਦੇਖਿਆ ਕਿ ਇਹ ਕੁੜੀ ਇਕੱਲੇ ਉਸ ਨਾਲ ਨਹੀਂ ਗੱਲ ਕਰ ਰਹੀ, ਇਹ ਕਿਸੇ ਹੋਰ ਨਾਲ ਵੀ ਗੱਲ ਕਰ ਰਹੀ ਹੈ। ਕਿਉਂਕਿ ਜੋ ਹੁਣ ਪਿਊਸ਼ ਅਤੇ ਇਹ ਕੁੜੀ ਸੀ, ਇਹ ਦੋਨੋਂ ਆਪਸ ਵਿੱਚ ਵਿਆਹ ਕਰਵਾਉਣਾ ਚਾਹੁੰਦੇ ਸੀ, ਆਪਸ ਵਿੱਚ ਪਿਆਰ ਕਰਦੇ ਸੀ ਤੇ ਇਹਨਾਂ ਦੇ ਸੰਬੰਧ ਵੀ ਬਣਦੇ ਸੀ। ਪਰ ਪਿਊਸ਼ ਨੂੰ ਲੱਗਿਆ ਕਿ ਇਹ ਕੁੜੀ ਤਾਂ ਮੇਰੇ ਨਾਲ ਧੋਖਾ ਕਰ ਰਹੀ ਹੈ ਤੇ ਪਿਊਸ਼ ਨੇ ਉਸ ਦਾ ਸਕਰੀਨਸ਼ਾਟ ਕੱਟਿਆ। ਉਸ ਤੋਂ ਬਾਅਦ ਇਸ ਕੁੜੀ ਨੂੰ ਪੁੱਛਿਆ ਕਿ ਕਿ ਤੂੰ ਕਿਸੇ ਹੋਰ ਨਾਲ ਵੀ ਗੱਲਾਂ ਕਰ ਰਹੀ ਹੈ, ਪਰ ਕੁੜੀ ਨੇ ਕਿਹਾ ਕਿ ਇਦਾਂ ਦੀ ਕੋਈ ਗੱਲ ਨਹੀਂ। ਉਸ ਨੇ ਉਸ ਨੂੰ ਸਕਰੀਨਸ਼ਾਟ ਵੀ ਦਿਖਾਇਆ।
ਪਰ ਕੁੜੀ ਨੇ ਕਿਹਾ ਕਿ ਐਦਾਂ ਦੀ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੀ ਹਾਂ, ਮੈਂ ਤੇਰੇ ਨਾਲ ਹੀ ਰਹਾਂਗੀ। ਪਰ ਪਿਊਸ਼ ਨੂੰ ਲੱਗਿਆ ਕਿ ਇਹ ਕੁੜੀ ਉਸ ਨੂੰ ਧੋਖਾ ਦੇਵੇਗੀ, ਤਾਂ ਹੁਣ ਪਿਊਸ਼ ਉਸ ਉੱਤੇ ਸ਼ੱਕ ਕਰਨ ਲੱਗ ਜਾਂਦਾ ਹੈ। ਗੱਲ-ਗੱਲ ਤੇ ਉਸ ਉੱਪਰ ਸ਼ੱਕ ਕਰਦਾ ਕਿ ਇਹ ਕੁੜੀ ਮੈਨੂੰ ਧੋਖਾ ਦੇਵੇਗੀ। ਤੇ ਹੁਣ ਦਸ ਫਰਵਰੀ ਦੋ ਹਜ਼ਾਰ ਛੱਬੀ ਨੂੰ ਪਿਊਸ਼ ਇਸ ਕੁੜੀ ਨੂੰ ਆਪਣੇ ਕਮਰੇ ਤੇ ਬੁਲਾਉਂਦਾ ਹੈ ਤੇ ਖੁਦ ਮੈਡੀਕਲ ਸਟੋਰ ਤੇ ਜਾਂਦਾ ਹੈ, ਉੱਥੋਂ ਸੈਕਸ ਪਾਵਰ ਵਾਲੀਆਂ ਗੋਲੀਆਂ ਲਿਆਉਂਦਾ ਹੈ, ਉਹ ਖਾਂਦਾ ਹੈ। ਖਾਣ ਤੋਂ ਬਾਅਦ ਸ਼ਰਾਬ ਵੀ ਪੀਂਦਾ ਹੈ ਤੇ ਕੁੜੀ ਨੂੰ ਕਮਰੇ ਦੇ ਵਿੱਚ ਬੁਲਾ ਲੈਂਦਾ ਹੈ। ਇੱਥੇ ਇਸ ਦੇ ਹੱਥ ਪੈਰ ਬੰਨ੍ਹ ਲੈਂਦਾ ਹੈ, ਇਸ ਦੇ ਮੂੰਹ ਦੇ ਵਿੱਚ ਵੀ ਕੱਪੜਾ ਦੇ ਦਿੰਦਾ ਹੈ ਤੇ ਇਸ ਦੇ ਸਾਰੇ ਕੱਪੜੇ ਉਤਾਰ ਦਿੰਦਾ ਹੈ। ਕੁੜੀ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਪਿਊਸ਼ ਉਸ ਨਾਲ ਮਸਤੀ ਕਰ ਰਿਹਾ, ਪਰ ਪਿਊਸ਼ ਹੁਣ ਉਸ ਦੇ ਉੱਪਰ ਬੈਠ ਜਾਂਦਾ ਤੇ ਉਸ ਦਾ ਗਲ ਦੱਬ ਦਿੰਦਾ ਹੈ। ਕੁੜੀ ਚੀਕਾਂ ਮਾਰਦੀ ਹੈ, ਪਰ ਉਸ ਦੇ ਮੂੰਹ ਵਿੱਚ ਤਾਂ ਕੱਪੜਾ ਦਿੱਤਾ ਹੋਇਆ ਸੀ, ਕਿਸੇ ਨੂੰ ਵੀ ਉਸ ਦੀਆਂ ਚੀਕਾਂ ਨਹੀਂ ਸੁਣਦੀਆਂ। ਉਸ ਤੋਂ ਬਾਅਦ ਇਹ ਚਾਕੂ ਲਿਆਉਂਦਾ, ਚਾਕੂਆਂ ਦੇ ਨਾਲ ਕੁੜੀ ਦੇ ਉੱਪਰ ਵਾਰ ਕਰਦਾ। ਵਾਰ ਕਰਨ ਤੋਂ ਬਾਅਦ ਜਦੋਂ ਇਸ ਕੁੜੀ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹ ਦਰਿੰਦਗੀ ਕਰਦਾ, ਜਾਣੀ ਕੁੜੀ ਮਰ ਚੁੱਕੀ ਸੀ ਪਰ ਇਸ ਨੇ ਸੈਕਸ ਪਾਵਰ ਵਾਲੀਆਂ ਗੋਲੀਆਂ ਖਾਧੀਆਂ ਹੋਈਆਂ ਸੀ, ਸ਼ਰਾਬ ਪੀਤੀ ਹੋਈ ਸੀ ਤੇ ਮਰੀ ਹੋਈ ਕੁੜੀ ਦੇ ਨਾਲ ਇਹ ਰੇਪ ਕਰਦਾ, ਦਰਿੰਦਗੀ ਕਰਦਾ। ਤੇ ਉਸ ਤੋਂ ਬਾਅਦ ਫਿਰ ਇਹ ਸੋਚਦਾ ਕਿ ਹੁਣ ਮੈਂ ਕੀ ਕਰਾਂ, ਤਾਂ ਇਹ ਕੁੜੀ ਵਾਲਾ ਮੋਬਾਈਲ ਲੈ ਕੇ ਆਪਣੇ ਕਮਰੇ ਨੂੰ ਬਾਹਰੋਂ ਜਿੰਦਾ ਲਾ ਕੇ ਘਰੋਂ ਨਿਕਲ ਜਾਂਦਾ ਹੈ ਤੇ ਨੌਂ ਵਜੇ ਕੁੜੀ ਦੇ ਫੋਨ ਤੋਂ ਮੈਸੇਜ ਕਰ ਦਿੰਦਾ ਉਸਦੀ ਛੋਟੀ ਭੈਣ ਨੂੰ ਕਿ ਮੈਂ ਹੁਣ ਨਹੀਂ ਆਵਾਂਗੀ, ਮੈਂ ਬਹੁਤ ਦੂਰ ਚਲੀ ਗਈ। ਤੇ ਫਿਰ ਇਹ ਰੇਲਵੇ ਸਟੇਸ਼ਨ ਤੇ ਜਾਂਦਾ। ਰੇਲਵੇ ਸਟੇਸ਼ਨ ਤੇ ਜਾ ਕੇ ਇਹ ਮਹਾਰਾਸ਼ਟਰ ਵਾਲੀ ਟ੍ਰੇਨ ਫੜਦਾ, ਉੱਥੇ ਮੁੰਬਈ ਦੇ ਵਿੱਚ ਜਾਂਦਾ। ਮੁੰਬਈ ਦੇ ਇੱਕ ਇਲਾਕੇ ਦੇ ਵਿੱਚ ਜਾ ਕੇ ਇਹ ਆਤਮਾ ਨੂੰ ਵਾਪਸ ਬੁਲਾਉਣ ਲਈ ਇਹ YouTube ਤੇ ਦੇਖਦਾ ਕਿ ਕੀ ਕੀਤਾ ਜਾਵੇ, ਤਾਂ ਇਹ ਮੰਗਲ ਸੂਤਰ ਵਗੈਰਾ, ਚੂੜੀਆਂ ਵਗੈਰਾ ਲੈ ਕੇ ਉੱਥੇ ਮੰਤਰ ਪੜ੍ਹਦਾ ਤੇ ਇਸ ਨੂੰ ਲੱਗਦਾ ਕਿ ਸ਼ਾਇਦ ਉਸ ਕੁੜੀ ਦੀ ਆਤਮਾ ਨੂੰ ਇਹ ਬੁਲਾ ਲਵੇਗਾ, ਪਰ ਐਦਾਂ ਦਾ ਕੁਝ ਨਹੀਂ ਹੁੰਦਾ, ਇਹ ਵਿਅਰਥ ਗੱਲਾਂ ਨੇ। ਤੇ ਪੁਲਿਸ ਇਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਸ ਨੂੰ ਇੰਦੌਰ ਲਿਆਂਦਾ ਜਾਂਦਾ। ਇੰਦੌਰ ਲਿਆ ਕੇ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ, ਇਸ ਦਾ ਰਿਮਾਂਡ ਲਿੱਤਾ ਜਾਂਦਾ ਤੇ ਇਸ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਵਿੱਚ ਅੱਗੇ ਕੀ ਨਿਕਲ ਕੇ ਆਉਂਦਾ। ਜਦੋਂ ਇਹ ਕੇਸ ਅਦਾਲਤ ਦੇ ਵਿੱਚ ਚੱਲੇਗਾ ਤਾਂ ਅਦਾਲਤ ਵੱਲੋਂ ਇਸ ਬੰਦੇ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਕੁੜੀ ਤੇ ਮੁੰਡਾ ਇੱਕ ਦੂਜੇ ਨਾਲ ਜਿਉਣ ਮਰਨ ਦੀਆਂ ਕਸਮਾਂ ਖਾਂਦੇ ਨੇ, ਪਰ ਜੋ ਮੁੰਡੇ ਦਾ ਕਹਿਣਾ ਗਾ ਕਿ ਉਸ ਨੂੰ ਲੱਗਿਆ ਕਿ ਕੁੜੀ ਕਿਸੇ ਹੋਰ ਨਾਲ ਵੀ ਗੱਲ ਕਰ ਰਹੀ ਹੈ, ਉਸ ਨੂੰ ਉਸ ਉੱਪਰ ਸ਼ੱਕ ਹੁੰਦਾ ਤੇ ਸ਼ੱਕ ਦੇ ਕਾਰਨ ਐਡਾ ਵੱਡਾ ਕ੍ਰਾਈਮ ਹੋ ਜਾਂਦਾ ਹੈ ਕਿ ਉਹ ਮੁੰਡਾ ਉਸ ਕੁੜੀ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ ਤੇ ਉਸ ਦੀਆਂ ਜੋ ਅਸ਼ਲੀਲ ਵੀਡੀਓ ਸੀ ਉਹ ਵੀ ਵਾਇਰਲ ਕਰ ਦਿੰਦਾ ਹੈ, ਕਿਉਂਕਿ ਜੋ ਵੀਡੀਓ WhatsApp ਦੇ ਵਿੱਚ ਪਾਈਆਂ ਗਈਆਂ ਸੀ ਉਹ ਇਸ ਮੁੰਡੇ ਦੁਆਰਾ ਹੀ ਪਾਈਆਂ ਗਈਆਂ ਸੀ ਗਰੁੱਪਾਂ ਦੇ ਵਿੱਚ, ਤੇ ਜੋ ਸਟੇਟਸ ਲਗਾਇਆ ਗਿਆ ਸੀ ਉਹ ਵੀ ਇਸ ਮੁੰਡੇ ਦੁਆਰਾ ਹੀ ਲਗਾਇਆ ਗਿਆ ਸੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਆ, ਤੁਸੀਂ ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।